ਸਿੰਘ ਗੜਗੱਜ ਦੀ ਇੱਕ ਵਿਵਾਦਤ ਤਰੀਕੇ ਦੇ ਨਾਲ, ਗੈਰ ਸਿਧਾਂਤਕ ਤਰੀਕੇ ਦੇ ਨਾਲ ਨਿਯੁਕਤੀ ਕੀਤੀ ਗਈ ਕਿ ਪੂਰੇ ਪੰਥ ਨੇ ਉਹਨਾਂ ਨੂੰ ਪਹਿਲੇ ਦਿਨ ਤੋਂ ਹੀ ਜਥੇਦਾਰ ਸਵੀਕਾਰ ਨਹੀਂ ਸੀ ਕੀਤਾ। ਸਿੰਘ ਜਥੇਬੰਦੀਆਂ ਤੋਂ ਲੈ ਕੇ ਸਾਰੀਆਂ ਸਿੱਖ ਜਥੇਬੰਦੀਆਂ ਨੇ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਨਿਯੁਕਤੀ ਕੀਤੀ ਗਈ ਸੀ, ਉਹਨੂੰ ਮੁੱਖ ਰੱਖ ਕੇ ਪਹਿਲੇ ਦਿਨੋਂ ਹੀ ਇਹ ਸਾਫ਼ ਕਰ ਦਿੱਤਾ ਸੀ ਕਿ ਇਸ ਤਰੀਕੇ ਦੇ ਨਾਲ ਜਥੇਦਾਰ ਸਾਹਿਬਾਨ ਜਿਹੜੇ ਲਾਏ ਜਾ ਰਹੇ ਨੇ, ਇਹ ਸਵੀਕਾਰ ਨਹੀਂ ਗੇ ਔਰ ਜਿਸ ਤਰੀਕੇ ਦੇ ਨਾਲ ਪੁਰਾਣੇ ਲਾਏ ਜਾ ਰਹੇ ਨੇ, ਉਹ ਵੀ ਠੀਕ ਨਹੀਂ। ਸਰਦਾਰ ਹਰਜਿੰਦਰ ਸਿੰਘ ਧਾਮੀ ਹੁਣਾਂ ਦੀ ਬਤੌਰ ਪ੍ਰਧਾਨ ਵਾਪਸੀ ਹੁੰਦੀ ਆ ਤੇ ਉਹਨਾਂ ਨੇ ਆ ਕੇ ਇੱਕ ਬੜਾ ਹੀ ਅਹਿਮ ਫੈਸਲਾ ਲਿਆ ਸੀ, ਇੱਕ ਅਹਿਮ ਐਲਾਨ ਕੀਤਾ ਸੀ ਕਿ ਬਹੁਤ ਜਲਦ ਵਿਧੀ ਵਿਧਾਨ ਦੇ ਤਹਿਤ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਹੋਏਗੀ ਔਰ ਉਹਨਾਂ ਨੇ ਪੂਰੀ ਕੌਮ ਦੇ ਕੋਲੋਂ ਸੁਝਾਅ ਮੰਗੇ। ਮਸਲਾ ਸਮਾਂ ਰਹਿੰਦੇ ਹੱਲ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਦਮਦਮੀ ਟਕਸਾਲ ਨੇ ਇੱਕ ਐਕਟਿਵ ਰੋਲ ਅਦਾ ਕੀਤਾ। ਸ਼ਾਇਦ ਇੱਕ ਪਾਰਟਿਕੂਲਰ ਇਵੈਂਟ, ਇੱਕ ਪਾਰਟਿਕੂਲਰ ਡੇ ਜਿਹੜਾ ਉਹਨੂੰ ਲੰਘਾ ਲਿਆ ਗਿਆ ਆ, ਪਰ ਉਸ ਤੋਂ ਬਾਅਦ ਵੀ ਉਹਦੇ ਉੱਤੇ ਟੋਟਲ ਖਾਮੋਸ਼ੀ ਆ। ਸੋ ਅਸੀਂ ਇਹ ਚਾਹੁੰਦੇ ਆ ਕਿ ਇਹਦੇ ਉੱਤੇ ਜਿਹੜਾ ਆ ਉਹ ਅੱਗੇ ਕੰਮ ਹੋਣਾ ਚਾਹੀਦਾ ਹੈ ਪ੍ਰੋਸੈਸ। ਫਿਰ ਦੀਵਾਲੀ ਆ ਜੇ ਤੇ ਉਦੋਂ ਫਿਰ ਜਥੇਦਾਰਾਂ ਦਾ ਰੌਲਾ ਪਵੇ, ਉਹ ਤੋਂ ਪਹਿਲਾਂ ਪਹਿਲਾਂ ਹੀ ਇਹ ਜਿਹੜਾ ਸਾਰਾ ਪ੍ਰੋਸੈਸ ਆ, ਇਹਨੂੰ ਕੰਪਲੀਟ ਕਰਨਾ ਚਾਹੀਦਾ ਹੈ। ਇਕੱਲਾ ਇਹ ਨਹੀਂ ਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸ਼ਾਖ ਨੂੰ ਢਾਹ ਲੱਗਦੀ, ਜਿਸ ਤਰੀਕੇ ਦੇ ਨਾਲ ਜਥੇਦਾਰ ਸਾਹਿਬਾਨਾਂ ਦੀ ਪੋਸਟ ਨੂੰ ਔਰ ਅਕਾਲ ਤਖਤ ਸਾਹਿਬ ਨੂੰ ਢਾਹ ਲੱਗ ਰਹੀ ਹੈ, ਇੱਕ ਸਿਧਾਂਤ ਨੂੰ ਔਰ ਇੱਕ ਜਗ੍ਹਾ ਨੂੰ ਔਰ ਇੱਕ ਤਖਤ ਨੂੰ ਢਾਹ ਲੱਗ ਰਹੀ ਹੈ, ਉਹਨੂੰ ਕੰਸੀਡਰ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਸਮਾਂ ਰਹਿੰਦੇ ਇਹ ਪ੍ਰੋਸੈਸ ਜਿਹੜਾ ਪੂਰਾ ਹੋ ਜਾਣਾ ਚਾਹੀਦਾ। ਸ਼੍ਰੋਮਣੀ ਕਮੇਟੀ ਨੂੰ ਇਹ ਚਾਹੀਦਾ ਹੈ ਕਿ ਕੋਈ ਵੀ ਐਸਾ ਦਿਨ ਨਾ ਆਵੇ ਜਿੱਦਣ ਉੱਦਾਂ ਦੇ ਹਾਲਾਤ ਬਣਨ ਜਿੱਦਾਂ ਦੇ ਛੇ ਜੂਨ ਨੂੰ ਬਣੇ ਨੇ। ਅਸੀਂ ਇੱਦਾਂ ਦੇ ਹਾਲਾਤ ਨਹੀਂ ਬਣਾਉਣਾ ਚਾਹੁੰਦੇ। ਇਸ ਕਰਕੇ ਦਿਨ ਤਿਉਹਾਰ ਦੇ ਉੱਤੇ ਜਾਂ ਕੋਈ ਦਿਨ ਜਿਹੜਾ ਆਉਂਦਾ ਉੱਤੇ ਅਸੀਂ ਖਾਮੋਸ਼ ਰਹਿੰਦੇ ਹਾਂ। ਔਰ ਉਦੋਂ ਵੀ ਅਸੀਂ ਇਹ ਗੱਲ ਕਹੀ ਸੀ ਵੀ ਜੀ ਸਾਡੀ ਖਾਮੋਸ਼ੀ ਉਸ ਦਿਨ ਦੇ ਉੱਤੇ ਲੈ ਕੇ ਆ, ਇਹਦਾ ਮਤਲਬ ਇਹ ਨਹੀਂ ਹੈ ਵੀ ਜਥੇਦਾਰ ਪ੍ਰਵਾਨ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਬੇ ਸਮੇਂ ਤੋਂ ਲਮਕਾਏ ਜਾ ਰਹੇ ਇੱਕ ਇਸ਼ੂ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਦੇ ਬਾਰੇ, ਜਿਸ ਤਰੀਕੇ ਦੇ ਨਾਲ ਵਿਵਾਦਤ ਤਰੀਕੇ ਦੇ ਨਾਲ ਇੱਕ ਜਥੇਦਾਰ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਿਯੁਕਤੀ ਕਰਕੇ ਉਹਨਾਂ ਨੂੰ ਵਿਵਾਦਾਂ ਦੇ ਘੇਰੇ ਦੇ ਵਿੱਚ ਪੂਰੀ ਤਰ੍ਹਾਂ ਇਸ ਟਾਈਮ ਘੇਰ ਕੇ ਰੱਖਿਆ ਹੋਇਆ ਔਰ ਉਹ ਮਸਲਾ ਕਿਸੇ ਵੀ ਤਨ ਪਤਨ ਨਹੀਂ ਲੱਗ ਰਿਹਾ, ਉਹਦੇ ਬਾਰੇ ਗੱਲਬਾਤ ਕਰਨ ਦੇ ਲਈ ਤੁਸੀਂ ਇੱਥੇ ਸਾਰੇ ਪਹੁੰਚੇ ਹੋ। ਅਸੀਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਜਥੇਦਾਰ ਸਾਹਿਬਾਨਾਂ ਦਾ ਇਸ਼ੂ ਆ, ਇਹ ਛੇ ਜੂਨ ਦੇ ਲਾਗੇ ਇੱਕ ਵਾਰੀ ਫਲੇਅਰ ਅਪ ਹੋਇਆ।
ਹਾਲਾਂਕਿ ਇਹ ਜਿਹੜੀ ਅੱਗ ਸੀਗੀ, ਇਹ ਪਹਿਲਾਂ ਹੀ ਸੁਲਗਣੀ ਸ਼ੁਰੂ ਹੋ ਗਈ ਸੀ ਜਦੋਂ ਭਾਈ ਕੁਲਦੀਪ ਸਿੰਘ ਗੜਗੱਜ ਦੀ ਇੱਕ ਵਿਵਾਦਤ ਤਰੀਕੇ ਦੇ ਨਾਲ, ਗੈਰ ਸਿਧਾਂਤਕ ਤਰੀਕੇ ਦੇ ਨਾਲ ਨਿਯੁਕਤੀ ਕੀਤੀ ਗਈ। ਉਸ ਦਿਨ ਤੋਂ ਹੀ ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਔਰ ਇੰਜ ਮਹਿਸੂਸ ਹੁੰਦਾ ਸ਼ਾਇਦ ਉਹਦੇ ਵਿੱਚੋਂ ਵੀ ਇੱਕ ਸੈਕਸ਼ਨ ਨੇ ਉਹਨਾਂ ਨੂੰ ਜਥੇਦਾਰ ਮਿੱਥਿਆ ਆ, ਬਾਕੀ ਪੂਰੇ ਪੰਥ ਨੇ ਉਹਨਾਂ ਨੂੰ ਪਹਿਲੇ ਦਿਨ ਤੋਂ ਹੀ ਜਥੇਦਾਰ ਸਵੀਕਾਰ ਨਹੀਂ ਸੀ ਕੀਤਾ। ਔਰ ਐਸੇ ਹਾਲਾਤ ਬਣਦੇ ਗਏ, ਐਸੇ ਘਟਨਾਵਾਂ ਵਿੱਚ ਵਾਪਰਦੀਆਂ ਗਈਆਂ ਜਿੱਥੇ ਜਾ ਕੇ ਦੁਬਾਰਾ ਜਦੋਂ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਨੇ ਪੋਜੀਸ਼ਨ ਸੰਭਾਲੀ, ਕਿਉਂਕਿ ਵਿੱਚ ਉਹ ਅਸਤੀਫਾ ਦੇ ਗਏ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਤੇ ਜਦੋਂ ਦੁਬਾਰਾ ਫਿਰ ਪੋਜੀਸ਼ਨ ਤੇ ਆਏ ਨੇ ਤੇ ਕਿਉਂਕਿ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਕੁਲਦੀਪ ਸਿੰਘ ਗੜਗੱਜ ਉਹਨਾਂ ਦੀ ਨਿਯੁਕਤੀ ਹੋਈ ਸੀ ਔਰ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਉਹ ਵਿਵਾਦ ਸਾਰਾ ਸ਼ੁਰੂ ਹੋ ਗਿਆ ਸੀ ਜਥੇਦਾਰ ਸਾਹਿਬਾਨਾਂ ਵਾਲਾ। ਔਰ ਨਿਹੰਗ ਸਿੰਘ ਜਥੇਬੰਦੀਆਂ ਤੋਂ ਲੈ ਕੇ ਸਾਰੀਆਂ ਸਿੱਖ ਜਥੇਬੰਦੀਆਂ ਨੇ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਨਿਯੁਕਤੀ ਕੀਤੀ ਗਈ ਸੀ, ਉਹਨੂੰ ਮੁੱਖ ਰੱਖ ਕੇ ਪਹਿਲੇ ਦਿਨੋਂ ਹੀ ਇਹ ਸਾਫ਼ ਕਰ ਦਿੱਤਾ ਸੀ ਕਿ ਇਸ ਤਰੀਕੇ ਦੇ ਨਾਲ ਜਥੇਦਾਰ ਸਾਹਿਬਾਨ ਜਿਹੜੇ ਲਾਏ ਜਾ ਰਹੇ ਨੇ ਇਹ ਸਵੀਕਾਰ ਨਹੀਂ ਗੇ, ਔਰ ਜਿਸ ਤਰੀਕੇ ਦੇ ਨਾਲ ਪੁਰਾਣੇ ਲਾਏ ਜਾ ਰਹੇ ਨੇ ਉਹ ਵੀ ਠੀਕ ਨਹੀਂ। ਔਰ ਉਸ ਤੋਂ ਬਾਅਦ ਜਦੋਂ ਸਰਦਾਰ ਹਰਜਿੰਦਰ ਸਿੰਘ ਧਾਮੀ ਹੁਣਾਂ ਦੀ ਬਤੌਰ ਪ੍ਰਧਾਨ ਵਾਪਸੀ ਹੁੰਦੀ ਆ ਤੇ ਉਹਨਾਂ ਨੇ ਆ ਕੇ ਇੱਕ ਬੜਾ ਹੀ ਅਹਿਮ ਫੈਸਲਾ ਲਿਆ ਸੀ, ਇੱਕ ਅਹਿਮ ਐਲਾਨ ਕੀਤਾ ਸੀ ਕਿ ਬਹੁਤ ਜਲਦ ਵਿਧੀ ਵਿਧਾਨ ਦੇ ਤਹਿਤ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਹੋਏਗੀ। ਔਰ ਉਹਨਾਂ ਨੇ ਪੂਰੀ ਕੌਮ ਦੇ ਕੋਲੋਂ ਸੁਝਾਅ ਮੰਗੇ, ਜਥੇਬੰਦੀਆਂ ਦੇ ਕੋਲੋਂ ਓਪਨ ਉਹਨਾਂ ਨੇ ਮੈਸੇਜ ਦਿੱਤਾ, ਸਾਰਿਆਂ ਨੂੰ ਸੁਝਾਅ ਮੰਗੇ ਉਹਨਾਂ ਨੇ ਕਿ ਕਿਸ ਤਰੀਕੇ ਦੇ ਨਾਲ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਦਾ ਵਿਧੀ ਵਿਧਾਨ ਕੀ ਹੋਣਾ ਚਾਹੀਦਾ ਆ, ਉਹਦੇ ਬਾਰੇ ਚ ਉਹਨਾਂ ਨੇ ਕੌਮ ਦੇ ਕੋਲੋਂ ਸੁਝਾਅ ਮੰਗੇ ਸੀ। ਔਰ ਅਲੱਗ-ਅਲੱਗ ਸੈਕਸ਼ਨਸ ਨੇ ਆਪਣੇ ਸੁਝਾਅ ਦਿੱਤੇ ਵੀ, ਜਿਹਦੇ ਵਿੱਚ ਦਲ ਖਾਲਸਾ ਵੀ ਸ਼ਾਮਲ ਹੈ। ਅਸੀਂ ਵੀ ਆਪਣੇ ਤੌਰ ਦੇ ਉੱਤੇ ਜਿਹੜਾ ਇੱਕ ਤਕਰੀਬਨ ਵੀਹ ਸਾਲ ਪਹਿਲਾਂ ਵੀ ਇਹਦੇ ਉੱਤੇ ਕੰਮ ਕੀਤਾ ਗਿਆ ਸੀਗਾ, ਉੱਥੇ ਉਹ ਕਮੇਟੀ ਬਣੀ ਸੀ ਜਿਹਦੇ ਵਿੱਚ ਅਲੱਗ-ਅਲੱਗ ਜਥੇਬੰਦੀਆਂ ਸੀ ਜਿਨ੍ਹਾਂ ਨੇ ਕੰਮ ਕੀਤਾ ਸੀ ਕਿ ਕਿਵੇਂ ਜਥੇਦਾਰ ਸਾਹਿਬਾਨਾਂ ਦੀ ਸੇਵਾ ਮੁਕਤੀ ਤੇ ਨਿਯੁਕਤੀ ਦਾ ਜਿਹੜਾ ਪ੍ਰੋਸੈਸ ਹੈ ਉਹ ਕੀਤਾ ਜਾ ਸਕਦਾ ਆ। ਉਹਦੀ ਕਾਪੀ ਵੀ ਜਿਹੜੀ ਆ ਉਹ ਸਰਦਾਰ ਹਰਜਿੰਦਰ ਸਿੰਘ ਧਾਮੀ ਹੋਣਾਂ ਨੇ ਦਿੱਤੀ ਸੀ। ਬਾਕੀਆਂ ਨੇ ਵੀ ਹੋ ਸਕਦਾ ਦਿੱਤੇ ਹੋਣ, ਕਿਉਂਕਿ ਪਬਲਿਕ ਦੇ ਵਿੱਚ ਤੇ ਆਇਆ ਨਹੀਂ ਵੀ ਕਿੰਨੇ ਕਿੰਨੇ ਦਿੱਤੇ ਨੇ ਤੇ ਕੀ ਕੀ ਦਿੱਤਾ ਆ, ਸੋ ਉਹ ਗੱਲਾਂ ਉੱਥੇ ਰਹਿ ਗਈਆਂ। ਔਰ ਇਹ ਗੱਲ ਕਹੀ ਗਈ ਸੀ, ਦੋ ਵਾਰ ਡੈਡਲਾਈਨਸ ਵਧਾਈਆਂ ਗਈਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਪਹਿਲਾਂ ਇਸ ਤਰੀਕ ਤੱਕ, ਉਸ ਤੋਂ ਬਾਅਦ ਵੀਹ ਮਈ ਤੱਕ ਦਾ ਸਮਾਂ ਵੀ ਜਿਹੜਾ ਆ ਉਹ ਵਧਾ ਦਿੱਤਾ ਗਿਆ ਸੀ ਵੀ ਉਦੋਂ ਤੱਕ ਅਸੀਂ ਅਜੇ ਆਪਣੇ ਜਿਹੜੇ ਸੁਝਾਅ ਆ ਕੌਮ ਦੇ ਵਿੱਚੋਂ ਉਹਦੀ ਉਡੀਕ ਕਰਾਂਗੇ। ਵੀਹ ਮਈ ਦਾ ਸਮਾਂ ਵੀ ਲੰਘ ਗਿਆ, ਛੇ ਜੂਨ ਸਿਰ ਤੇ ਆ ਗਈ ਸੀ, ਘੱਲੂਘਾਰਾ ਦਿਵਸ ਆ ਗਿਆ ਸੀ।
ਇਹ ਮਸਲਾ ਸਮਾਂ ਰਹਿੰਦੇ ਹੱਲ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਦਮਦਮੀ ਟਕਸਾਲ ਨੇ ਇੱਕ ਐਕਟਿਵ ਰੋਲ ਅਦਾ ਕੀਤਾ। ਕੋਈ ਸਹਿਮਤ ਨਹੀਂ ਸਹਿਮਤ ਅਸੀਂ ਉਹਦੇ ਤੇ ਮੈਂ ਅੱਜ ਕਮੈਂਟ ਨਹੀਂ ਕਰਨਾ, ਪਰ ਉਹਨਾਂ ਨੇ ਇੱਕ ਰੋਲ ਅਦਾ ਕੀਤਾ ਔਰ ਇਹ ਕਿਹਾ ਕਿ ਜਥੇਦਾਰ ਸਾਹਿਬਾਨ ਨੂੰ ਛੇ ਜੂਨ ਨੂੰ ਸੰਦੇਸ਼ ਨਹੀਂ ਦੇਣ ਦਿੱਤਾ ਜਾਏਗਾ। ਤੇ ਉਹ ਜਿਹੜਾ ਪ੍ਰੋਸੈਸ ਸਾਰਾ ਛੇ ਜੂਨ ਵਾਲਾ ਸਾਡੇ ਸਾਹਮਣੇ ਲੰਘਿਆ, ਉਹ ਅਸੀਂ ਸਾਰਿਆਂ ਨੇ ਵੇਖਿਆ, ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਕਮੇਟੀ ਵੱਲੋਂ ਥਾਪੇ ਜਥੇਦਾਰ ਨੂੰ ਅਰਦਾਸ ਦੇ ਵਿੱਚ ਹੀ ਸਾਰਾ ਕੁਝ ਕਹਿਣਾ ਪਿਆ। ਹੁਣ ਇਹ ਸਾਰੇ ਹਾਲਾਤ ਬਣੇ ਕਿਉਂ? ਉਹਦਾ ਸਿਰਫ ਇੱਕ ਹੀ ਕਾਰਨ ਨਿਕਲ ਕੇ ਸਾਹਮਣੇ ਆਉਂਦਾ ਸੀ ਕਿ ਕੋਈ ਤਰੀਕਾਕਾਰ ਨਹੀਂ ਹੈ ਜਥੇਦਾਰ ਸਾਹਿਬਾਨਾਂ ਦੀ ਸੇਵਾ ਮੁਕਤੀ ਦਾ ਤੇ ਨਿਯੁਕਤੀ ਦਾ। ਔਰ ਉਹਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇਹ ਪਹਿਲ ਕਦਮੀ ਕੀਤੀ ਸੀ। ਹਾਲਾਂਕਿ ਪਹਿਲਾਂ ਵੀ ਗੱਲਾਂ ਚੱਲੀਆਂ ਸੀ, ਪਰ ਅੱਜ ਦੇ ਦੌਰ 'ਚ ਪਹਿਲ ਕਦਮੀ ਕੀਤੀ ਕਿ ਉਹਨਾਂ ਨੇ ਕਿਹਾ ਸੀ ਕਿ ਬਹੁਤ ਜਲਦ ਵਿਧੀ ਵਿਧਾਨ ਬਣੇਗਾ। ਅੱਜ ਤੱਕ ਉਹਦੇ ਬਾਰੇ ਕੁਝ ਨਹੀਂ ਹੋਇਆ। ਇਹ ਕਿਹਾ ਗਿਆ ਸੀ ਕਿ ਜਦੋਂ ਸੁਝਾਅ ਆ ਜਾਣਗੇ, ਮਾਹਿਰਾਂ ਦੀ ਕਮੇਟੀ ਕਮੇਟੀ ਬਣਾਈ ਜਾਏਗੀ, ਉਹਦੇ ਉੱਤੇ ਕੰਮ ਹੋਏਗਾ। ਪਰ ਇੰਜ ਮਹਿਸੂਸ ਹੋ ਰਿਹਾ ਹੈ ਕਿ ਸ਼ਾਇਦ ਇੱਕ ਪਾਰਟਿਕੂਲਰ ਇਵੈਂਟ, ਇੱਕ ਪਾਰਟਿਕੂਲਰ ਡੇ ਜਿਹੜਾ ਉਹਨੂੰ ਲੰਘਾ ਲਿਆ ਗਿਆ ਆ, ਪਰ ਉਸ ਤੋਂ ਬਾਅਦ ਵੀ ਉਹਦੇ ਉੱਤੇ ਟੋਟਲ ਖਾਮੋਸ਼ੀ ਆ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਇਹਦੇ ਉੱਤੇ ਜਿਹੜਾ ਆ ਉਹ ਅੱਗੇ ਕੰਮ ਹੋਣਾ ਚਾਹੀਦਾ ਹੈ, ਪ੍ਰੋਸੈਸ ਅੱਗੇ ਵਧਣਾ ਚਾਹੀਦਾ ਹੈ। ਉਹਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਹੈ ਕਿ ਇਹਦੋਂ ਪਹਿਲਾਂ ਕਿ ਗਾਂਹ ਫਿਰ ਦੀਵਾਲੀ ਆ ਜੇ ਤੇ ਉਦੋਂ ਫਿਰ ਜਥੇਦਾਰਾਂ ਦਾ ਰੌਲਾ ਪਵੇ, ਉਹ ਤੋਂ ਪਹਿਲਾਂ ਪਹਿਲਾਂ ਹੀ ਇਹ ਜਿਹੜਾ ਸਾਰਾ ਪ੍ਰੋਸੈਸ ਆ ਇਹਨੂੰ ਕੰਪਲੀਟ ਕਰਨਾ ਚਾਹੀਦਾ ਹੈ। ਕੰਪਲੀਟ ਕਹਿ ਰਿਹਾ ਮੈਂ, ਸ਼ੁਰੂਆਤ ਨਹੀਂ ਕਿ ਦੀਵਾਲੀ ਤੋਂ ਦੋ ਦਿਨ ਪਹਿਲਾਂ ਸ਼ੁਰੂਆਤ ਕਰ ਲਈ। ਹੁਣ ਸਮਾਂ ਆ, ਜਿੰਨੇ ਸੁਝਾਅ ਜਿੰਨੇ ਦੇਣੇ ਸੀ ਉਹ ਦੇ ਚੁੱਕਿਆ ਆ, ਜਿੰਨੇ ਆਏ ਨੇ ਉਹਨਾਂ ਨੂੰ ਵਿਚਾਰਿਆ ਜਾਵੇ, ਆਪਣੇ ਕੋਲੋਂ ਜਿਹੜੇ ਉਹਨਾਂ ਦੇ ਜਿਹੜੇ ਸੁਝਾਅ ਨੇ ਉਹਨਾਂ ਨੂੰ ਕੰਸੀਡਰ ਕੀਤਾ ਜਾਵੇ, ਜਿਹੜੀ ਵੀ ਕਮੇਟੀ ਬਣਾਉਣੀ ਆ ਬਣਾਈ ਜਾਵੇ ਔਰ ਉਹਨੂੰ ਇੱਕ ਟਾਈਮ ਬੰਦ ਕੀਤਾ ਜਾਵੇ ਕਿ ਇੰਨੇ ਸਮੇਂ ਦੇ ਵਿੱਚ ਵਿੱਚ ਵਿਧੀ ਵਿਧਾਨ ਤਿਆਰ ਹੋ ਜਾਵੇ ਔਰ ਤਿਆਰ ਹੋਣ ਤੋਂ ਬਾਅਦ ਇਮੀਡੀਏਟਲੀ ਲਾਗੂ ਵੀ ਹੋਵੇ। ਇਹ ਨਾ ਹੋਵੇ ਕਿ ਤਿਆਰ ਕਰਕੇ ਇੱਕ ਖਰੜਾ ਖਰੜਾ ਜਿਹੜਾ ਰੱਖ ਲਿਆ ਤੇ ਬਾਅਦ 'ਚ ਫਿਰ ਅਗਲੇ ਵੀਹ ਸਾਲ ਜਿਹੜਾ ਇਦਾਂ ਹੀ ਕੌਮ ਜਿਹੜੀ ਆ ਉਹ ਧੱਕੇ ਖਾਂਦੀ ਰਹੇ। ਤਿਆਰ ਹੋਵੇ, ਸਾਰਿਆਂ ਦੀ ਰਾਏ ਜਿੱਥੇ ਜਿੱਥੋਂ ਆਏ ਨੇ ਭੇਜਿਆ ਜਾਵੇ, ਜਿੱਥੇ ਮਤਲਬ ਜੋ ਵੀ ਪ੍ਰੋਸੈਸ ਆ ਸਾਰਾ ਉਹ ਸਮਾਂ ਰਹਿੰਦਿਆਂ ਜਿਹੜਾ ਆ ਉਹ ਕੰਪਲੀਟ ਕੀਤਾ ਜਾਵੇ, ਤਾਂ ਕਿ ਜਿਹੜਾ ਇਹ ਜਥੇਦਾਰ ਸਾਹਿਬਾਨਾਂ ਵਾਲਾ ਰੌਲਾ ਆ ਇਹ ਖਤਮ ਹੋਵੇ। ਕਿਉਂਕਿ ਇਹਦੇ ਨਾਲ ਇਕੱਲਾ ਇਹ ਨਹੀਂ ਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸ਼ਾਖ ਨੂੰ ਢਾਹ ਲੱਗਦੀ, ਜਿਸ ਤਰੀਕੇ ਦੇ ਨਾਲ ਜਥੇਦਾਰ ਸਾਹਿਬਾਨਾਂ ਦੀ ਪੋਸਟ ਨੂੰ ਔਰ ਅਕਾਲ ਤਖਤ ਸਾਹਿਬ ਨੂੰ ਢਾਹ ਲੱਗ ਰਹੀ ਹੈ, ਇੱਕ ਸਿਧਾਂਤ ਨੂੰ ਔਰ ਇੱਕ ਜਗ੍ਹਾ ਨੂੰ ਔਰ ਇੱਕ ਤਖਤ ਨੂੰ ਢਾਹ ਲੱਗ ਰਹੀ ਹੈ, ਉਹਨੂੰ ਕੰਸੀਡਰ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਸਮਾਂ ਰਹਿੰਦੇ ਇਹ ਪ੍ਰੋਸੈਸ ਜਿਹੜਾ ਪੂਰਾ ਹੋ ਜਾਣਾ ਚਾਹੀਦਾ। ਔਰ ਇਹਦੇ ਨਾਲ ਹੀ ਇਕੱਲਾ ਇਹ ਮਿੱਥ ਲੈਣਾ ਕਿ ਦਮਦਮੀ ਟਕਸਾਲ ਨੂੰ ਜਾਂ ਕੁਝ ਨਿਹੰਗ ਸਿੰਘ ਜਥੇਬੰਦੀਆਂ ਨੂੰ ਜਥੇਦਾਰ ਪ੍ਰਵਾਨ ਨਹੀਂ ਆ, ਇਹ ਵੀ ਇੱਕ ਇਲਿਊਜ਼ਨ ਆ, ਇੱਕ ਭਰਮ ਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਪਹਿਲੇ ਦਿਨੋਂ ਹੀ ਇਹ ਗੱਲ ਕਹਿ ਦਿੱਤੀ ਗਈ ਸੀ ਸਾਰੀਆਂ ਜਥੇਬੰਦੀਆਂ ਵੱਲੋਂ ਕਿ ਇਹ ਜਥੇਦਾਰ ਇਸ ਤਰੀਕੇ ਨਾਲ ਪ੍ਰਵਾਨ ਨਹੀਂ ਹੋਣੇ। ਉਹਦੇ ਬਾਵਜੂਦ ਜਿੰਨਾ ਪ੍ਰੋਸੈਸ ਅਸੀਂ ਵੇਖਦੇ ਹਾਂ ਕਿ ਉਹ ਇੰਜ ਮਹਿਸੂਸ ਹੋ ਰਿਹਾ ਜਿਵੇਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤੇ ਟਕਸਾਲ ਦੀ ਆਪਸੀ ਟਸਲ ਹੋਵੇ, ਵੀ ਇੰਜ ਪ੍ਰੈਜ਼ੈਂਟ ਕੀਤਾ ਜਾ ਰਿਹਾ। ਮੈਂ ਜੇ ਝੂਠ ਨਾ ਕਹਾਂ ਤੇ ਪ੍ਰੈਜ਼ੈਂਟ ਸਹੀ ਸ਼ਬਦ ਹੋਏਗਾ ਵੀ ਦੁਨੀਆ ਨੂੰ ਇੰਜ ਵਿਖਾਲਿਆ ਜਾ ਰਿਹਾ ਵੀ ਸਿਰਫ ਦਮਦਮੀ ਟਕਸਾਲ ਦੇ ਮੁਖੀ ਨੂੰ ਇਹ ਪ੍ਰਵਾਨ ਨਹੀਂਗਾ ਤੇ ਦੂਸਰੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਤੇ ਇਸ ਕਰਕੇ ਉਹਨਾਂ ਦੋਵਾਂ ਦੀ ਸ਼ਾਇਦ ਇਹ ਆਪਸੀ ਲੜਾਈ ਆ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਸਿਰਫ ਦਮਦਮੀ ਟਕਸਾਲ ਨੂੰ ਹੀ ਅਪੀਜ਼ ਕਰਨ ਦੇ ਵਿੱਚ ਲੱਗੀ ਹੋਈ ਆ, ਉਹਨਾਂ ਨੂੰ ਮਨਾਉਣ ਦੇ ਵਿੱਚ ਲੱਗੀ ਹੋਈ ਆ। ਇਹ ਗੱਲ ਠੀਕ ਨਹੀਂ। ਠੀਕ ਤੋਂ ਮੇਰਾ ਕਹਿਣ ਦਾ ਮਤਲਬ ਇਹ ਨਹੀਂ ਵੀ ਉਹਨਾਂ ਨੂੰ ਅਪੀਜ਼ ਨਹੀਂ ਕਰਨਾ ਚਾਹੀਦਾ। ਠੀਕ ਤੋਂ ਕਹਿਣ ਦਾ ਮਤਲਬ ਇਹ ਆ ਕਿ ਜੇ ਬਾਕੀ ਜਥੇਬੰਦੀਆਂ ਨੇ, ਬਾਕੀ ਕੌਮ ਨੇ ਦਿਨ ਤਿਉਹਾਰ ਵਾਲੇ ਦਿਨ ਬਿਲਕੁਲ ਤਖਤ ਦੇ ਸਾਹਮਣੇ ਜਾ ਕੇ ਚੌਂਕੜੀਆਂ ਨਹੀਂ ਮਾਰੀਆਂ, ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਬਾਕੀ ਕੌਮ ਖੁਸ਼ ਹੈ। ਸੋ ਸ਼੍ਰੋਮਣੀ ਕਮੇਟੀ ਨੂੰ ਇਹ ਚਾਹੀਦਾ ਹੈ ਕਿ ਕੋਈ ਵੀ ਐਸਾ ਦਿਨ ਨਾ ਆਵੇ ਜਿੱਦਣ ਉੱਦਾਂ ਦੇ ਹਾਲਾਤ ਬਣਨ ਜਿੱਦਾਂ ਦੇ ਛੇ ਜੂਨ ਨੂੰ ਬਣੇ ਨੇ। ਅਸੀਂ ਇੱਦਾਂ ਦੇ ਹਾਲਾਤ ਨਹੀਂ ਬਣਾਉਣਾ ਚਾਹੁੰਦੇ, ਇਸ ਕਰਕੇ ਦਿਨ ਤਿਉਹਾਰ ਦੇ ਉੱਤੇ ਜਾਂ ਕੋਈ ਦਿਨ ਜਿਹੜਾ ਆਉਂਦਾ ਉੱਤੇ ਅਸੀਂ ਖਾਮੋਸ਼ ਰਹਿੰਦੇ ਹਾਂ। ਔਰ ਉਦੋਂ ਵੀ ਅਸੀਂ ਇਹ ਗੱਲ ਕਹੀ ਸੀ ਵੀ ਜੇ ਸਾਡੀ ਖਾਮੋਸ਼ੀ ਉਸ ਦਿਨ ਦੇ ਉੱਤੇ ਲੈ ਕੇ ਆ, ਇਹਦਾ ਮਤਲਬ ਇਹ ਨਹੀਂ ਹੈ ਵੀ ਜਥੇਦਾਰ ਪ੍ਰਵਾਨ ਨੇ। ਸੋ ਹੁਣ ਵੀ ਜਿਹੜੀ ਇਹ ਸਾਰਾ ਜਿਹੜਾ ਪ੍ਰੋਸੈਸ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਮਾਂ ਰਹਿੰਦੇ ਪੂਰਾ ਕਰਨਾ ਚਾਹੀਦਾ ਤਾਂ ਕਿ ਇਹ ਜਥੇਦਾਰ ਸਾਹਿਬਾਨਾਂ ਵਾਲਾ ਜਿਹੜਾ ਇਸ਼ੂ ਆ ਇਹ ਇੱਕ ਵਾਰੀ ਕਿਸੇ ਤਨ ਪਤਨ ਲੱਗ ਸਕੇ, ਤਾਂ ਕਿ ਜਿਹੜੀਆਂ ਵਾਰ-ਵਾਰ ਪੋਜੀਸ਼ਨ ਦੇ ਉੱਤੇ, ਤਖਤ ਦੇ ਉੱਤੇ ਉਂਗਲਾਂ ਉੱਠਦੀਆਂ ਨੇ ਉਹ ਖਤਮ ਹੋ ਜਾਣ।
ਸਰ, ਉਹ ਅਰਦਾਸ ਬਾਰੇ ਤੁਸੀਂ ਗੱਲ ਕਰ ਰਹੇ ਸੀ ਘੱਲੂਘਾਰੇ ਵਾਲੇ ਦਿਵਸ ਵਾਲੇ ਦਿਨ, ਜਿੱਦਾਂ ਬਾਬਾ ਧੂਮਾ ਜੀ ਕਹਿੰਦੇ ਸੀ ਵੀ ਨਹੀਂ ਸੰਦੇਸ਼ ਦੇਣ ਦੇ, ਸਿੰਘ ਸਾਹਿਬ ਨੇ ਕਿਹਾ ਜੀ ਅਰਦਾਸ ਦੇ ਵਿੱਚ ਮੈਂ ਸੰਦੇਸ਼ ਦਿੱਤਾ। ਅਰਦਾਸ ਦੇ ਵਿੱਚ ਤੇ ਬੇਨਤੀ ਜੋ ਜਿਹੜੀ ਕੀਤੀ ਜਾ ਸਕਦੀ ਕਿ ਉਹ ਜਾਇਜ਼ ਸੀ?
ਉਹਨਾਂ ਨੇ ਉਹਨਾਂ ਨੇ ਗਿਆਨੀ ਕੁਲਦੀਪ ਸਿੰਘ ਨੇ ਆਪਣੀ ਗੱਲ, ਆਪਣੀ ਮਨ ਦੀ ਗੱਲ ਕਹਿ ਦਿੱਤੀ ਹੈ।
ਆਪਣੇ ਅੰਦਰ ਦੇ ਗੱਲ ਕਹੀ ਆ,
ਸੰਦੇਸ਼ ਤਾਂ ਕੌਮ ਨੂੰ ਦੇਈਦਾ, ਅਰਦਾਸ ਤੇ ਗੁਰੂ ਅੱਗੇ ਕਰੀਦੀ ਹੈ।
ਗੁਰੂ ਨੂੰ ਕਾਹਦਾ ਸੰਦੇਸ਼?
ਗੁਰੂ ਨੂੰ ਸੰਦੇਸ਼ ਨਹੀਂ ਹੁੰਦਾ, ਗੁਰੂ ਅੱਗੇ ਤੇ ਆਪਣੀ ਜਿਹੜੀ ਤੁਹਾਡੀ ਆਪਣੀ ਅਰਦਾਸ ਹੁੰਦੀ ਹੈ, ਤੁਹਾਡੇ ਆਪਣੇ ਮਨ ਦੀ ਜਿਹੜੀ ਹੁੰਦੀ ਹੈ ਵੇਦਨਾ, ਉਹ ਤੁਸੀਂ ਪ੍ਰਗਟ ਕਰਦੇ ਹੋ। ਸੋ ਉਹਨਾਂ ਨੇ ਆਪਣੇ ਗੱਲ ਜੋ ਉਹਨਾਂ ਨੇ ਸੰਦੇਸ਼ ਵਿੱਚ ਕਹਿਣੀ ਸੀ, ਉਹ ਗੱਲ ਉਹਨਾਂ ਨੇ ਗੁਰੂ ਅੱਗੇ ਰੱਖ ਦਿੱਤੀ ਹੈ, ਬਟ ਉਹਨੂੰ ਆਪਾਂ ਸੰਦੇਸ਼ ਨਹੀਂ ਕਹਿ ਸਕਦੇ।
ਸਰ, ਜਿਹੜਾ ਵਸੀਲ ਤੋਂ ਸੰਦੇਸ਼
ਬਟ ਹਾਂ, ਸੰਦੇਸ਼ ਨਹੀਂ ਦਿੱਤਾ ਗਿਆ, ਸੰਦੇਸ਼ ਨਹੀਂ ਦਿੱਤਾ ਗਿਆ, ਇਹ ਗੱਲ ਕਲੀਅਰ ਹੈ। ਦੇਖੋ, ਮੇਰੇ ਸਾਥੀ ਨੇ ਵੀ ਪਹਿਲਾਂ ਗੱਲ ਦੱਸੀ ਹੈ, ਗੱਲ ਬੜੀ ਸਪਸ਼ਟ ਹੈ। ਛੇ ਜੂਨ ਤੋਂ ਪਹਿਲਾਂ ਬਾਬਾ ਹਰਨਾਮ ਸਿੰਘ ਨੇ ਬੜਕ ਮਾਰੀ ਸੀ। ਉਹਨਾਂ ਨੇ ਸਪਸ਼ਟ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਸੀ ਕਿ ਅਸੀਂ ਗਿਆਨੀ ਕੁਲਦੀਪ ਸਿੰਘ ਨੂੰ ਸੰਦੇਸ਼ ਜਾਰੀ ਕਰਨ ਨਹੀਂ ਦਿਆਂਗੇ। ਮਤਲਬ ਹੈ ਚੱਲ ਰਹੇ ਪ੍ਰੋਗਰਾਮ ਦੇ ਵਿੱਚ ਖਲਲ ਪਾਇਆ ਜਾਏਗਾ, ਰੋਕਿਆ ਜਾਏਗਾ, ਫਿਜ਼ੀਕਲੀ ਰੋਕਿਆ ਜਾਏਗਾ। ਔਰ ਉਹ ਜਿਸ ਤਰੀਕੇ ਦੇ ਨਾਲ ਬਾਬਾ ਹਰਨਾਮ ਸਿੰਘ ਉੱਥੇ ਪਹੁੰਚੇ ਆਪਣੇ ਸੰਗੀ ਸਾਥੀਆਂ ਦੇ ਨਾਲ, ਉਹ ਗੱਲ ਲੱਗਦੀ ਵੀ ਸੀ ਕਿ ਉੱਥੇ ਅਗਰ ਗਿਆਨੀ ਕੁਲਦੀਪ ਸਿੰਘ ਸੰਦੇਸ਼ ਦੇਣ ਦੀ ਕੋਸ਼ਿਸ਼ ਕਰਦੇ ਤੇ ਉੱਥੇ ਇੱਕ ਬਹੁਤ ਵੱਡਾ ਵਿਵਾਦ ਵੀ ਪੈਦਾ ਹੋ ਸਕਦਾ ਸੀ। ਆਪਸ ਵਿੱਚ ਆਪਸ ਵਿੱਚ ਬਹੁਤ ਕੁਝ ਵਿਗੜ ਸਕਦਾ ਸੀ। ਬਟ ਗੱਲ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਉਹਦੇ ਪਿੱਛੇ ਬੈਠਾ ਅਕਾਲੀ ਦਲ ਤੇ ਖਾਸ ਤੌਰ ਤੇ ਉਹਨਾਂ ਦਾ ਸੁਪਰੀਮੋ ਸੁਖਬੀਰ ਬਾਦਲ, ਇਹ ਉਦੋਂ ਹੀ ਕਿਉਂ ਜਾਗਦੇ ਆ ਜਦੋਂ ਕੋਈ ਬੜਕ ਮਾਰਦਾ, ਜਦੋਂ ਕੋਈ ਇਹ ਗੱਲ ਕਹਿੰਦਾ ਕਿ ਫਿਰ ਅਸੀਂ ਤੁਹਾਨੂੰ ਕੰਮ ਨਹੀਂ ਕਰਨ ਦਿਆਂਗੇ, ਉਦੋਂ ਹੀ ਕਿਉਂ ਜਾਗਦੇ ਆ? ਹੁਣ ਛੇ ਜੂਨ ਨੂੰ ਬੀਤਿਆਂ ਵੀ ਤੇ ਦੋ ਹਫ਼ਤੇ ਹੋ ਗਏ ਨੇ, ਕੀ ਕਦਮ ਚੁੱਕੇ? ਇੱਕ ਕਦਮ ਚੁੱਕਿਆ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਕਿ ਬਾਬਾ ਹਰਨਾਮ ਸਿੰਘ ਉਹਨਾਂ ਨੂੰ ਜਾ ਕੇ ਇਸ ਗੱਲ ਲਈ ਮਨਾ ਲਿਆ ਕਿ ਤੁਸੀਂ ਸੁਖਬੀਰ ਬਾਦਲ ਦੇ ਦਰਾਂ ਮੂਹਰੇ ਧਰਨਾ ਨਾ ਲਾਓ। ਬਸ ਇੰਨਾ ਕੁ ਕੰਮ ਕਰ ਲਿਆ ਕਿ ਉਹਨਾਂ ਦਾ ਧਰਨਾ ਰੁਕਵਾ ਲਿਆ। ਇਸ ਤੋਂ ਇਲਾਵਾ ਤੇ ਕੁਝ ਨਹੀਂ ਹੋਇਆ ਨਾ। ਜਦੋਂ ਤੁਹਾਨੂੰ ਪਤਾ ਹੈ ਕਿ ਇੱਕ ਅਹਿਮ ਮੁੱਦਾ ਹੈ, ਛੇ ਜੂਨ ਨੂੰ ਜਿਸ ਤਰੀਕੇ ਦੇ ਨਾਲ ਸਾਰਿਆਂ ਦੇ ਸਾਹ ਸੁੱਤੇ ਸੀ, ਉਸ ਤਰੀਕੇ ਦੇ ਨਾਲ ਤਾਂ ਇਹ ਮਸਲਾ ਫੌਰੀ ਹੱਲ ਹੋਣਾ ਚਾਹੀਦਾ ਸੀ। ਔਰ ਇਹ ਕਿਹਾ ਗਿਆ ਕਿ ਅਸੀਂ ਜਲਦੀ ਕਮੇਟੀ ਬਣਾ ਕੇ ਇਸ ਦਾ ਫੌਰੀ ਹੱਲ ਵੀ ਕਰਾਂਗੇ, ਬਟ ਫਿਰ ਇੱਕ ਖਾਮੋਸ਼ੀ ਆ ਔਰ ਸਾਰਾ ਜ਼ੋਰ ਬਾਬਾ ਹਰਨਾਮ ਸਿੰਘ ਦੀਆਂ ਚਿੰਤਾਵਾਂ ਨੂੰ ਸੰਤੁਸ਼ਟ ਕਰਨ ਤੇ ਲੱਗਾ ਹੋਇਆ। ਬਾਕੀ ਪੰਥ ਤਾਂ ਸ਼੍ਰੋਮਣੀ ਕਮੇਟੀ ਨੂੰ, ਅਕਾਲੀ ਦਲ ਨੂੰ ਭੁੱਲਿਆ ਹੋਇਆ।
ਕੀ ਇਹ ਇਹ ਪਹਿਲੀ ਵਾਰੀ ਮਸੀਤ ਤੇ ਇਸ ਤਰ੍ਹਾਂ ਸੰਦੇਸ਼ ਨਹੀਂ ਦਿੱਤਾ ਗਿਆ, ਉਲੰਘਣਾ ਨਹੀਂ ਹੋਈ ਮਰਿਆਦਾ ਦੀ?
ਇਹ ਪੰਥਕ ਮਸਲਾ ਹੈ, ਇਹ ਮਰਿਆਦਾ ਨਹੀਂ ਹੈ, ਇਹ ਮਰਿਆਦਾ ਨਹੀਂ ਹੈ, ਪ੍ਰੈਕਟਿਸ ਹੈ, ਕਸਟਮ ਹੈ, ਰਵਾਇਤ ਹੈ। ਇਹ ਤਾਂ Darbar Sahib ਦੇ ਹਮਲੇ ਤੋਂ ਕੁਝ ਸਾਲਾਂ ਬਾਅਦ ਰਵਾਇਤ ਸ਼ੁਰੂ ਹੋਈ ਸੀ, ਜਦੋਂ ਜਥੇਦਾਰ ਅਕਾਲ ਤਖਤ ਸਾਹਿਬ ਸ਼ਹੀਦਾਂ ਦੇ ਪਰਿਵਾਰਾਂ ਨੂੰ ਸ਼ਰਧਾਂਜਲੀ ਦਿੰਦੇ ਸੀ ਤੇ ਆਪਣਾ ਸੰਦੇਸ਼ ਵੀ ਨਹੀਂ ਸੀ ਦਿੰਦੇ, ਉਹ ਇੱਕ ਤਰੀਕੇ ਨਾਲ ਸ਼ਰਧਾਂਜਲੀ ਸੰਦੇਸ਼ ਪੜ੍ਹਦੇ ਸੀਗੇ। ਠੀਕ ਹੈ, ਜਿਹੜਾ ਜਥੇਦਾਰ ਅਕਾਲ ਤਖਤ ਸੰਦੇਸ਼ ਦਿੰਦੇ ਨੇ ਨਾ, ਉਹ ਬੰਦੀ ਛੋੜ ਦਿਵਸ ਤੇ ਹੀ ਦਿੰਦੇ ਨੇ, ਅਕਾਲ ਤਖਤ ਤੋਂ, ਦਰਸ਼ਨੀ ਡਿਉਢੀ ਤੋਂ।
ਮੌਜੂਦਾ ਪੰਥਕ ਹਾਲਾਤ ਨੇ, ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਨੇ ਮਾਨਤਾ ਨਹੀਂ ਦਿੱਤੀ ਔਰ ਗਿਆਨੀ ਗੜਗੱਜ ਹੋਰਾਂ ਨੇ ਜਿਹੜਾ ਪਟਨਾ ਸਾਹਿਬ ਦੇ ਜਥੇਦਾਰਾਂ ਨੂੰ ਜਿਹੜਾ ਤਲਬ ਕਰਕੇ ਜਾਂ ਉਹਨਾਂ ਦੀ ਕਮੇਟੀ ਨੂੰ ਤਲਬ ਕਰਕੇ ਜਿਹੜਾ ਨਵਾਂ ਵਿਵਾਦ ਪੈਦਾ ਹੋਇਆ, ਦਲ ਖਾਲਸਾ ਇਹਦੇ ਵਿੱਚ ਕਿੱਥੇ ਖੜਾ?
ਦਲ ਖਾਲਸਾ ਇਹੀ ਮਹਿਸੂਸ ਕਰਦਾ ਹੈ ਕਿ ਗਿਆਨੀ ਕੁਲਦੀਪ ਸਿੰਘ ਨੂੰ ਆਪ ਹੀ ਸਮਝਣਾ ਚਾਹੀਦਾ ਹੈ ਕਿ ਮੈਨੂੰ ਪੰਥ ਨੇ ਪ੍ਰਵਾਨ ਨਹੀਂ ਕੀਤਾ। ਉਹਨਾਂ ਨੂੰ ਕੋਈ ਵੀ ਅਜਿਹਾ ਕਦਮ ਨਹੀਂ ਚੁੱਕਣਾ ਚਾਹੀਦਾ ਜਿਹੜਾ ਉਹਨਾਂ ਨੂੰ ਫਰਦਰ ਹੋਰ ਵਿਵਾਦਿਤ ਕਰੇ, ਔਰ ਉਹਨਾਂ ਨੂੰ ਇਹ ਗੱਲ ਕਲੀਅਰ ਹੋਣੀ ਚਾਹੀਦੀ ਕਿ ਮੇਰੇ ਫੈਸਲੇ ਪ੍ਰਵਾਨ ਨਹੀਂ ਹੋਣੇ। ਤੇ ਜਦੋਂ ਫੈਸਲੇ ਪ੍ਰਵਾਨ ਨਹੀਂ ਹੋਲੇ ਤੇ ਗਿਆਨੀ ਕੁਲਦੀਪ ਸਿੰਘ ਦੀ ਉਹਦੇ 'ਚ ਅਪਮਾਨ ਨਹੀਂ ਹੋਣਾ, ਅਪਮਾਨ ਜਥੇਦਾਰ ਦੀ ਪੋਜੀਸ਼ਨ ਦਾ ਹੋਣਾ, ਪਦਵੀ ਦਾ ਹੋਣਾ।
ਜਥੇਦਾਰ ਦੀ ਪੋਜੀਸ਼ਨ।
ਸੋ ਇਹਨਾਂ ਨੂੰ ਆਪਣੀ ਪਦਵੀਆਂ ਦਾ ਮਾਨ ਸਨਮਾਨ ਆਪ ਬਹਾਲ ਕਰਨਾ ਚਾਹੀਦਾ ਹੈ। ਅਸੀਂ ਸ਼ੁਰੂ ਤੋਂ ਕਹਿੰਦੇ ਹਾਂ ਕਿ ਸੰਗਤ ਨੇ ਕਦੀ ਇਸ ਪਦਵੀ ਦਾ ਅਪਮਾਨ ਨਹੀਂ ਕੀਤਾ। ਜਿੰਨੇ ਵੀ ਗਿਆਨੀ ਗੁਰਬਚਨ ਸਿੰਘ ਤੋਂ ਉਸ ਤੋਂ ਬਾਅਦ ਜਿੰਨੇ ਵੀ ਇੱਥੇ ਬੈਠੇ ਨੇ, ਉਹ ਖੁਦ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਸ ਪਦਵੀ ਦਾ ਅਪਮਾਨ ਕਰਾਉਣ ਦੇ ਲਈ ਜ਼ਿੰਮੇਵਾਰ ਨੇ।
ਤਾਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨ ਜਿਹੜੇ ਨੇ ਕੋਈ ਵੀ ਹੁਕਮਨਾਮਾ ਜਾਰੀ ਕਰਦੇ ਸੀ, ਉਹ ਜਿਹੜੇ ਮਰਜ਼ੀ ਤਖਤ ਤੋਂ ਆਪਸ ਹੀ ਇੱਕ ਦੂਜੇ ਦੇ ਉੱਤੇ ਜਿਹੜੇ ਨੇ ਉਹ ਦੂਸ਼ਣ ਲਾ ਕੇ।
ਨਹੀਂ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ। ਇਹ ਬੈਠੇ ਸੰਸਥਾਵਾਂ ਦੇ ਉੱਤੇ ਬੈਠੇ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਅਸੀਂ ਅਗਰ ਅਸੀਂ ਇੱਥੇ ਬਿਠਾ ਦਿੱਤੇ ਗਏ ਹਾਂ ਸੇਵਾ ਲਈ, ਤੇ ਸਾਨੂੰ ਇਹਨਾਂ ਸੰਸਥਾਵਾਂ ਦਾ ਮਾਨ ਘਟਾਉਣਾ ਨਹੀਂ ਚਾਹੀਦਾ।